ਫਿਰੋਜ਼ਪੁਰ ਪੁਲਿਸ ਨੇ ਤਿੰਨ ਲੱਖ ਬਿਆਲੀ ਹਜ਼ਾਰ ਰੁਪਏ ਦੀ ਜਾਲੀ ਕਰੰਸੀ ਸਣੇ ਦੋ ਦੋਸ਼ੀਆਂ ਨੂੰ ਕਾਬੂ ਕੀਤਾ। ਇਹਨਾਂ ਦੋਸ਼ੀਆਂ ਕੋਲੋਂ ਨਕਲੀ ਕਰੰਸੀ ਦੇ ਨਾਲ ਨੋਟ ਛਾਪਣ ਵਾਸਤੇ ਪ੍ਰਿੰਟਰ ਅਤੇ ਹੋਰ ਸਮਾਨ ਵੀ ਬਰਾਮਦ ਕੀਤਾ ਹੈ, ਜਿਸ ਨਾਲ ਇਹ ਵਿਅਕਤੀ ਨਕਲੀ ਨੋਟ ਤਿਆਰ ਕਰਦਾ ਸੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਸੌਮਿਆ ਸ਼ਰਮਾ ਨੇ ਦੱਸਿਆ ਕਿ ਸੀਆਈਏ ਸਟਾਫ ਦੀ ਪੁਲਿਸ ਟੀਮ ਨੂੰ ਇਤਲਾਹ ਮਿਲੀ ਸੀ ਕਿ ਫਿਰੋਜ਼ਪੁਰ ਵਿੱਚ ਵੱਡੇ ਪੱਧਰ ਤੇ ਨਕਲੀ ਨੋਟ ਬਣਾਉਣ ਦਾ ਅਤੇ ਉਸ ਨੂੰ ਵੇਚਣ ਦਾ ਕੰਮ ਕੀਤਾ ਜਾ ਰਿਹਾ ਹੈ ਅਤੇ ਸੀਆਈਏ ਸਟਾਫ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਅਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਉਸ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਅ, ਫਿਰੋਜ਼ਪੁਰ ਪੁਲਿਸ ਕੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਅ, ਸਾਨੂੰ ਅ, ਪਤਾ ਚਲਾ ਸੀਗਾ ਕਿ ਇੱਕ ਬੰਦਾ ਜਿਹੜੇ ਜਾਲੀ ਨੋਟ ਹੁੰਦੇ ਹੈ ਉਹਦੀ ਵਰਤੋਂ ਕਰ ਰਿਹਾ ਹੈ ਤੇ ਉਸ ਲਿੰਕ ਦੇ ਉੱਪਰ ਕਾਫੀ ਸਮੇਂ ਤੋਂ ਵਰਕਆਊਟ ਕਰਦੇ ਕਰਦੇ ਸਾਡੀ ਸੀਆਈਏ ਦੀ ਟੀਮ, ਸਾਡੀ ਪੀਐਸ ਕੁਲਗੜੀ ਦੀ ਟੀਮ ਨੂੰ ਟੀਮ ਨੇ ਅੱਗੇ ਫਾਲੋ ਅਪ ਕੀਤਾ ਤੇ ਇਹਨੂੰ ਇੱਕ ਜਸਕਰਨ ਸਿੰਘ ਨਾਮ ਦਾ ਬੰਦਾ ਜਿਹੜਾ ਜ਼ੀਰਾ ਦੇ ਵਿੱਚ ਰ- ਵਿੱਚ ਰਹਿੰਦਾ ਹੈ, ਉਹ ਇਹਨੂੰ ਮਿਲਿਆ। ਉਹਦੇ ਵਿੱਚ ਇਹਨਾਂ ਨੇ ਔਰ ਇਨਪੁਟ 'ਚ ਕੰਮ ਕੀਤਾ ਤੇ ਪਤਾ ਚੱਲਾ ਕਿ ਇਹ ਜਿਹੜਾ ਬੰਦਾ ਹੈਗਾ, ਇਹ ਨਾ ਹੀ ਜਾਲੀ ਨੋਟੋਂ ਦੀ ਵਰਤੋਂ ਕਰਦਾ ਹੈ, ਬਟ ਉਹਦੇ ਨਾਲ ਨਾਲ ਜਾਲੀ ਨੋਟ ਛਾਪਦਾ ਵੀ ਹੈ। ਉੱਥੇ ਰੇਡ ਕਰਕੇ ਇਹ ਸਕਸੈਸਫੁਲ ਹੋਏ ਔਰ ਟੋਟਲ ਇਹਨਾਂ ਨੂੰ ਇੱਕ ਪ੍ਰਿੰਟਰ ਰਿਕਵਰ ਹੋਇਆ ਹੈ ਤੇ ਉਹਦੇ ਨਾਲ ਛਪੇ ਤੇ ਅਛਪੇ ਨੋਟ ਸੌ ਰੁਪਏ ਦੇ, ਦੋ ਸੌ ਰੁਪਏ ਦੇ ਤੇ ਪੰਜ ਸੌ ਰੁਪਏ ਦੇ ਵੀ ਬਰਾਮਦ ਹੋਏ ਹੈ। ਟੋਟਲ ਜਿਹੜੀ ਅਮਾਉਂਟ ਕੀ ਹੁਣ ਤੱਕ ਰਿਕਵਰੀ ਛਪੇ ਤੇ ਅਛਪੇ ਨੋਟ ਦੀ ਜਿਹੜੀ ਸਾਡੇ ਸਾਹਮਣੇ ਆਈ ਹੈ, ਉਹ ਤਿੰਨ ਲੱਖ ਬਿਆਲੀ ਹਜ਼ਾਰ ਅੱਠ ਸੌ ਰੁਪਏ ਹੈ। ਸਾਨੂੰ ਇਹ ਵੀ ਪਤਾ ਚਲਾ ਕਿ ਇਸ ਇਹ ਪਬਜੀ ਖੇਲਦਾ ਸੀਗਾ ਤੇ ਉਹਦੇ ਨਾਲ ਇਹ ਇੱਕ ਇਨਫਾਰਮਰ ਜਾਂ ਜੋ ਵੀ ਇਸ ਦਾ ਬੰਦਾ ਹੈਗਾ, ਉਹਦੇ ਨਾਲ ਕੰਟੈਕਟ 'ਚ ਆਇਆ ਤੇ ਉਸਕੇ ਨਾਲ ਮਿਲ ਕੇ ਇਸਨੇ ਸਿੱਖਿਆ ਕਿ ਕਿਵੇਂ ਨੋਟ ਬਣਾਉਣਾ ਹੈ। ਫਰਦਰ ਅਪ ਇਸ ਕਹਿੰਦਾ ਹੈ ਜਿਵੇਂ ਕਿ ਇਹਨੇ ਗੂਗਲ ਤੇ ਇੰਟਰਨੈਟ ਤੇ YouTube ਦੀ ਸਹਾਇਤਾ ਸੇ ਇਹ ਪਤਾ ਕੀਤਾ ਕਿ ਕੌਣ ਸਾ ਪ੍ਰਿੰਟਰ ਮੰਗਾਣਾ ਨੇ, ਕੌਣ ਸੀ ਇੰਕ ਯੂਜ਼ ਕਰਨੀ ਹੈ ਤੇ ਜਿਹੜੇ ਸਾਡੇ ਨੋਟ ਦੇ ਸਿਕਿਉਰਿਟੀ ਫੀਚਰਸ ਹੁੰਦੇ ਹੈ, ਉਹਨੇ ਕਿਵੇਂ ਕਾਪੀ ਕਰਨਾ ਹੈ। ਇਹ ਕਰਨ ਤੋਂ ਬਾਅਦ ਇਹਨੇ ਕਾਫੀ ਟਾਈਮ ਆਪਣੇ ਘਰ ਦੇ ਵਿਚਕਾਰ ਹੀ ਟ੍ਰਾਇਲ ਟ੍ਰਾਇਲ ਐਂਡ ਐਰਰ ਕੀਤੀ ਤੇ ਕਾਫੀ ਨੋਟ ਦੱਸਦਾ ਨੇ ਵੇਸਟ ਵੀ ਹੋਏ। ਉਹਦੇ ਬਾਅਦ ਇਹਨੇ ਸਕਸੈਸਫੁਲੀ ਇੰਨੇ ਨੋਟ ਛਾਪੇ ਨੇ। ਆਗੇ ਫਾਈਨਲੀ ਇਹਦੀ ਵਰਤੋਂ ਕਰਤੇ ਹੋਏ ਇਸ ਦੇ ਕੰਟੈਕਟ 'ਚ ਇੱਕ ਔਰ ਬੰਦਾ ਆਇਆ ਜਿਸ ਦਾ ਨਾਮ ਆਕਾਸ਼ ਸੀਗਾ। ਅਸੀਂ ਉਹਨੂੰ ਵੀ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਨੇ। ਉਹਦੀ ਵੀ ਉਮਰ ਇੱਕੀ ਬਾਈ ਸਾਲ ਹੀ ਹੈਗੀ ਤੇ ਉਹਦੇ ਕੋਲ ਵੀ ਇਹਨਾਂ ਨੇ ਪੰਜਾਹ ਹਜ਼ਾਰ ਰੁਪਏ ਦਿੱਤੇ ਸੀਗੇ।
ਮੈਡਮ, ਮਾਰਕੀਟ ਦੇ ਵਿੱਚ ਨੋਟ ਚਲਵਾਏ ਗਏ ਨੇ ਆਕਾਸ਼ ਵੱਲੋਂ ਜਾਂ ਇਹਦੇ ਵੱਲੋਂ?
ਨਹੀਂ, ਹੁਣ ਤੱਕ ਦੀ ਪੁੱਛਗਿੱਛ 'ਚ ਇਹ ਸਾਹਮਣੇ ਨਹੀਂ ਆਇਆ। ਹਾਲਾਂਕਿ ਜਬ ਪੁੱਛਾ ਤੇ ਇਹਨਾਂ ਨੇ ਦੱਸਿਆ ਕਿ ਸਾਡਾ ਪਲਾਨ ਇਹ ਸੀਗਾ ਕਿ ਜਿਹੜੇ ਬਹੁਤ ਸਮਾਲ ਗਰੋਸਰੀ ਸ਼ਾਪਸ ਹੁੰਦੀਆਂ, ਕਿਰਾਣੇ ਦੀ ਦੁਕਾਨੇ ਹੁੰਦੀ ਨੇ, ਤੇ ਉਹਦੇ ਨਾਲ ਨਾਲ ਅਗਰ ਇਹਨਾਂ ਨੂੰ ਪਤਾ ਚੱਲਦਾ ਹੈ ਕਿ ਕਹੀਂ ਪੇ ਜੂਆ ਖਿਲਾਇਆ ਜਾਂਦਾ ਜਾਂ ਇੱਦਾਂ ਦੇ ਲੋਕ ਮੌਜੂਦ ਹੈ, ਇਹ ਉੱਥੇ ਜਾ ਕੇ ਇਹ ਨੋਟੋਂ ਦੀ ਵਰਤੋਂ ਕਰਨਗੇ। ਇਹ ਪੁੱਛਗਿੱਛ 'ਚ ਇਹਨਾਂ ਨੇ ਦੱਸਿਆ ਕਿ ਇਹ ਇਹਨਾਂ ਦਾ ਟੈਕਨੀਕਲੀ ਫਿਊਚਰ ਪਲਾਨ ਸੀਗਾ।
ਮੈਮ, ਕਿਹਦੇ ਵਿੱਚ ਕੰਮ ਕਰਦਾ ਹੈਗਾ ਸੀਗਾ, ਇਹ ਨੌਜਵਾਨ ਕਿਹਦੇ ਚ ਕੰਮ ਕਰਦਾ ਸੀ? ਉਹ ਉਹਨੇ ਨੇ ਜਦੋਂ ਪਬਜੀ ਖੇਡਣੀ ਸ਼ੁਰੂ ਕੀਤੀ, ਜਦੋਂ ਅਹ, ਇਹਨੇ ਮਾਈਂਡ ਜਿਹੜਾ ਇਸ ਤੇ ਸੈੱਟ ਹੋਇਆ ਇਸ ਚੀਜ਼ ਨੂੰ ਲੈ ਕੇ?
ਨਹੀਂ, ਅ, ਜਿਹੜਾ ਇਹ ਬੰਦਾ ਹੈ, ਹੁਣ ਇਹਦੀ ਉਮਰ ਤੇ ਸਿਰਫ ਬਾਈ ਸਾਲ ਹੈਗੀ। ਇਹ ਪਲੱਸ ਟੂ ਪਾਸ ਹੈ, ਉਹ ਵੀ ਆਰਟ ਸਾਈਡ ਸੇ। ਪਰ ਜਿਵੇਂ ਅਸੀਂ ਦੇਖ ਸਕਦੇ ਹਾਂ, ਇਹ ਬਹੁਤ ਹੀ ਅਦਰਵਾਈਜ਼ ਇੰਟੈਲੀਜੈਂਟ ਹੈਗਾ। ਸਾਨੂੰ ਇਹ ਪਤਾ ਵੀ ਚੱਲ ਰਿਹਾ ਹੈ। ਇਹ ਕਹਿਣਾ ਸਹੀ ਨਹੀਂ ਹੈ ਕਿ ਪਬਜੀ ਖੇਲਣ ਤੋਂ ਬਾਅਦ ਹੀ, ਹਾਲਾਂਕਿ ਜੋ ਇਸਕੇ ਉੱਪਰ ਗਲਤ ਇਨਫਲੂਐਂਸ ਪੜਾ, ਉਹ ਡੈਫੀਨਿਟਲੀ ਪਬਜੀ ਦੇਖਤੇ ਹੋਏ, ਜਿਵੇਂ ਇਹ ਦੱਸਦਾ ਨੇ, ਇਸ ਦੇ ਨਾਲ ਕੰਟੈਕਟ ਵਿੱਚ ਜਿਹੜੇ ਬੰਦੇ ਆਏ, ਉਹਨਾਂ ਨੇ ਇਹਨੂੰ ਆਈਡੀਆ ਦਿੱਤਾ ਸੀਗਾ ਤੇ ਉਹਦੇ ਨਾਲ ਨਾਲ ਇਸ ਬੰਦੇ ਨੇ ਕੰਟੀਨਿਊਅਸ ਉਹਦੇ ਵਿੱਚ ਆਪਣੀ ਰਿਸਰਚ ਵੀ ਕਰਦਾ ਰਿਹਾ, ਲੋਗੋ ਦੇ ਨਾਲ ਤਾਲਮੇਲ ਕਰਦਾ ਰਿਹਾ। ਹਾਲਾਂਕਿ ਵਰਤੋਂ ਹੁਣ ਤੱਕ ਜਿਹੜੀ ਰੁਪਏ ਦੀ ਕਹਾਂ ਕੀਤੀ, ਕਿਵੇਂ ਕੀਤੀ, ਉਹਦੇ ਉੱਪਰ ਅਸੀਂ ਵਰਕਆਊਟ ਕਰ ਰਹੇ ਨੇ। ਅਗਰ ਕੁਝ ਔਰ ਸਾਹਮਣੇ ਆਤਾ ਹੈ ਤਾਂ ਉਹਦਾ ਵੀ ਖੁਲਾਸਾ ਅਸੀਂ ਕਰਾਂਗੇ।
ਇਹ ਕੋਰੀਅਰ ਬॉय ਹੈ, ਇਹ ਕੋਰੀਅਰ ਬॉय ਹੈ, ਕੋਰੀਅਰ ਦਾ ਕੰਮ ਕਰਦਾ।
ਹਾਂਜੀ, ਹੁਣੇ ਇਹ ਜਿਹੜਾ ਅ, ਵਿ- ਉਹ ਹੈ ਸਾਡਾ ਅਕਿਊਜ਼ਡ ਹੈ, ਇਹਦੇ ਪਿਤਾ ਜੀ ਕੀ ਡੈਥ ਹੋ ਗਈ ਹੈ, ਇਹਦੇ ਮਾਤਾ ਵੀ ਕੰਮ ਕਰਦੇ ਨੇ ਔਰ ਇਹ ਕੁਰੀਅਰ ਦਾ ਕੰਮ ਕਰਦਾ ਨੇ D T D C ਨਾਮ ਦੀ ਇੱਕ ਕੰਪਨੀ ਦੇ ਵਿੱਚ।
ਮੈਂ ਮਟੀਰੀਅਲ ਕਿੱਥੋਂ ਲੈ ਕੇ ਆਉਂਦਾ ਸੀ, ਕੁਝ ਪਤਾ ਲੱਗਿਆ ਜੀ?
ਨਹੀਂ, ਉਹ ਸਾਰਾ ਕੁਝ ਅਸੀਂ ਵਰਕਆਊਟ ਕਰ ਰਹੇ ਨੇ। ਅ, ਜਿਹੜੀ ਨੋਟ ਹੈ, ਉਹਦਾ ਪ੍ਰਿੰਟਰ ਸਪੈਸੀਫਿਕਲੀ ਇਹਨੇ ਆਰਡਰ ਕੀਤਾ ਸੀਗਾ ਆਨਲਾਈਨ, ਇਹ ਸਾਨੂੰ ਪਤਾ ਚੱਲ ਗਿਆ ਹੈ। ਉਹਦੇ ਨਾਲ ਨਾਲ ਕੌਣ ਸੀ ਇੰਕ ਤੇ ਕੌਣ ਸਾ ਪੇਪਰ ਤੇ ਕਿਵੇਂ ਉਹ ਜਿਹੜਾ ਸਿਕਿਉਰਿਟੀ ਥ੍ਰੈਡ ਹੁੰਦਾ ਹੈ, ਉਹ ਸਾਰਾ ਕੁਝ ਕਾਪੀ ਕਰਦਾ ਸੀਗਾ, ਉਹਦੇ ਉੱਪਰ ਅਸੀਂ ਪੂਰਾ ਵਰਕਆਊਟ ਕਰ ਰਹੇ ਜੀ।
ਜਿਹੜੀ ਜਾਲੀ ਕਰੰਸੀ ਹੈ, ਉਹ ਇੱਕੋ ਵਾਰ ਫੜੀ ਗਈ ਹੈ ਜਾਂ ਅੱਗੇ ਇਹਦੀ ਜਿਹੜੀ ਹੈ ਟ੍ਰੇਸਿੰਗ ਕੀਤੀ ਗਈ ਹੈ?
ਨਹੀਂ, ਇਹ ਜਿਹੜੀ ਹੈਗੀ ਅਸੀਂ ਟਰੇਸ ਕੀਤਾ ਹੈਗਾ। ਇਹ ਮੁਕੱਦਮਾ ਜਿਹੜਾ ਹੈਗਾ ਤੁਹਾਡਾ ਅੱਸੀ ਬਟਾ ਚੌਵੀ ਕੁਲਗੜੀ ਥਾਣੇ ਦੇ ਵਿੱਚ ਅਸੀਂ ਦਰਜ ਕੀਤਾ ਸੀਗਾ ਤੇ ਉਹਦੇ ਵਿੱਚ ਇੱਕ ਅਰੈਸਟ ਹੋਈ ਸੀਗੀ। ਉਹਦੇ ਬਾਅਦ ਉਸੇ ਸਿਲਸਿਲੇ 'ਚ ਆਗੇ ਕੰਮ ਕਰਦੇ ਹੋਏ ਸਾਡੀ ਸੀ ਆਈ ਏ ਦੀ ਟੀਮ, ਪੀਐਸ ਕੁਲਗੜੀ ਦੀ ਟੀਮ ਨੇ ਇਹ ਵੱਡੀ ਸਫਲਤਾ ਹਾਸਲ ਕੀਤੀ ਹੈ, ਜਿਹੜੇ ਲਿੰਕ ਤੇ ਉਹਦੇ ਉੱਪਰ ਕੰਮ ਕੀਤਾ। ਫਰਦਰ ਵੀ ਮੈंने ਜਿਵੇਂ ਤੁਹਾਨੂੰ ਦੱਸਿਆ, ਇੱਕ ਔਰ ਬੰਦੇ ਦੀ ਅਰੈਸਟ ਹੋਈ ਹੈ ਤੇ ਹੁਣ ਤੱਕ ਕੀ ਜਿਹੜੀ ਬਰਾਮਦ ਰਿਕਵਰੀ ਹੈ, ਉਹ ਤਿੰਨ ਲੱਖ ਬਿਆਲੀ ਹਜ਼ਾਰ ਅੱਠ ਸੌ ਰੁਪਏ ਹੈ।
ਮੈਂ ਕਿਹਾ ਦੋਨੋਂ ਇੱਕੋ ਪਿੰਡ ਦੇ ਰਹਿਣ ਵਾਲੇ ਸੀਗੇ?
ਨਹੀਂ ਜੀ, ਅਲੱਗ ਅਲੱਗ। ਇਹ ਜ਼ੀਰੇ ਸਬ ਡਿਵੀਜ਼ਨ ਜਿਹੜਾ ਹੈਗਾ, ਉੱਥਰ ਦੇ ਹੀ ਰਹਿਣੇ ਵਾਲੇ ਸੀਗੇ। ਹੁਣੇ ਅਸੀਂ ਔਰ ਵੀ ਪਤਾ ਕਰ ਰਹੇ ਨੇ, ਅਗਰ ਕੋਈ ਔਰ ਲਿੰਕੇਜ ਨਿਕਲਦਾ ਹੈ।
ਮੈਮ, ਜਿਹੜਾ ਇਹਦੇ ਨਾਲ ਲਿੰਕ ਲੱਗ ਸਕਿਆ ਹੁਣ?
ਨਹੀਂ, ਹੁਣ ਉਹਦੀ ਪੂਰੀ ਆਈਡੈਂਟੀਫਿਕੇਸ਼ਨ ਸਾਨੂੰ ਨਹੀਂ ਪਤਾ ਚੱਲੀ ਹੈ। ਜਿਵੇਂ ਤੁਸੀਂ ਜਾਣਦੇ ਹੋ, ਗੇਮਸ ਦੇ ਵਿੱਚ ਕਈ ਵਾਰ ਨਾਮ ਵੀ ਅਸਲੀ ਨਕਲੀ ਹੁੰਦੇ ਹੈ, ਬਟ ਅਸੀਂ ਸਾਡੀ ਸਾਈਬਰ ਦੀ ਟੀਮ ਹੈ, ਐਸਪੀ ਇਨਵੈਸਟੀਗੇਸ਼ਨ ਤੇ ਡਿਪਟੀ ਐਸਪੀ ਇਨਵੈਸਟੀਗੇਸ਼ਨ ਕੇ ਨੇਤਰਤਵ ਮੇਂ ਉਹ ਵੀ ਕੰਮ ਕਰ ਰਹੀ ਹੈ ਤੇ ਅਸੀਂ ਉਹ ਵੀ ਪਤਾ ਕਰਾਂਗੇ। ਜੋ ਵੀ ਫੋਰੈਂਸਿਕ ਜਾਂ ਟੈਕਨੀਕਲ ਇਨਪੁਟਸ ਹੈ, we'll work on them also.
Ma'am, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਜਿਹੜੇ ਬੱਚੇ ਪਬਜੀ ਖੇਡਦੇ ਹੈਗੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਦੇਖੀਏ, ਮੈਸੇਜ ਤੇ ਇਹਦੇ ਵਿੱਚ ਬਹੁਤ ਸਿੰਪਲ ਹੈਗਾ ਕਿ ਅ, ਇਹ ਜਿਹੜੀ ਸਾਡੀ ਉਮਰ ਹੁੰਦੀ ਹੈ, ਉਹਦੇ ਵਿੱਚ ਕਈ ਵਾਰ ਅਸੀਂ ਮਿਸਗਾਈਡ ਹੁੰਦੇ ਹਾਂ ਤੇ ਬੱਚੋਂ ਦੇ ਲਈ ਇਹੀ ਕਹਿਣਾ ਹੈ ਕਿ ਭਈ ਜਿਹੜੀ ਵੀ ਤੁਸੀਂ ਸੰਗਤ ਕਰ ਰਹੇ ਹੋ, ਜਿਹੜੇ ਵੀ ਬੰਦੇ ਦੇ ਨਾਲ ਤੁਹਾਡੀ ਸੰਗਤੀ 'ਚ ਹੈਗਾ, ਜੋ ਤੁਹਾਡੇ ਦੋਸਤ ਹੈ, ਉਹਨੂੰ ਸਮਝੋ ਤੇ ਉਹਦੇ ਹਿਸਾਬ ਨਾਲ ਸਹੀ ਚਯਨ ਕਰੋ, ਸਹੀ ਚੂਜ਼ ਕਰੋ। ਪੇਰੈਂਟਸ ਨੂੰ ਵੀ, ਅਭਿਭਾਵ अभिभावकों को भी मेरी ओर से ये ਮੈਸੇਜ ਹੈ ਕਿ ਕੋਈ ਵੀ ਅਗਰ ਉਹਨਾਂ ਦਾ ਬੱਚਾ ਹੱਦ ਤੋਂ ਜ਼ਿਆਦਾ ਟਾਈਮ ਇੱਦਾਂ ਦੀ ਚੀਜ਼ੋਂ 'ਚ ਲਗਾਉਂਦਾ ਹੈ, ਜਿਵੇਂ ਅਸੀਂ ਦੇਖਦੇ ਹਾਂ ਇਹ ਬੱਚਾ ਘਰੇ ਬੈਠ ਕੇ ਇਹ ਸਾਰੇ ਨੋਟੋਂ ਦਾ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਤੇ ਕਾਈਂਡਲੀ ਆਪਣੇ ਬੱਚੋਂ 'ਤੇ ਟਾਈਮਲੀ ਜੋ ਵੀ ਤੁਹਾਡਾ ਸੁਪਰਵਿਜ਼ਨ ਹੈ, ਉਹਨੂੰ ਬਣਾਏ ਰੱਖੋ। ਐਂਡ ਅਗਰ ਕਿਸੇ ਨੂੰ ਫਿਰ ਵੀ ਲੱਗਦਾ ਹੈ ਕਿ ਉਹਨਾਂ ਦੇ ਕੰਟੈਕਟ 'ਚ ਐਸਾ ਕੋਈ ਵੀ ਬੰਦਾ ਆਇਆ ਹੈ ਜੋ ਉਹਨੂੰ ਮਿਸਗਾਈਡ ਕਰ ਰਹਾ ਹੈ ਜਾਂ ਮਿਸਯੂਜ਼ ਕਰ ਰਹਾ ਹੈ, ਤਾਂ ਅਸੀਂ ਇੱਥੇ ਮੌਜੂਦ ਨੇ। ਹਰ ਜਗ੍ਹਾ ਸਾਡੇ ਪੀਪੀਐਮਐਮ ਹੈਗੇ, ਸਾਂਝ ਕੇਂਦਰ ਹੈਗੇ, ਤਾਂ you are most welcome. We are here, treat police as friends and we really hope ਕਿ ਜਿਨ੍ਹਾਂ ਨੇ ਵੀ ਇਹ ਕੰਮ ਕਰਿਆ ਹੈ, ਉਹਨਾਂ ਨੂੰ ਅਸੀਂ ਕੜੀ ਤੋਂ ਕੜੀ ਸਜ਼ਾ ਦਿਲਵਾ ਪਾਏ।
Thank you.
Thank you.